ਮੈਂ ਪਰਿਵਾਰ ਪਾਲਣ ਡਿਆ।
ਨਹੀਂ ਨਹੀਂ, ਬਸ ਮਿਹਰਬਾਨੀ। ਨਾ ਤੁਹਾਡਾ?
ਨਾ ਗਿਆਨ ਕੌਰ।
ਥੋੜਾ ਉੱਚੀ ਬੋਲਿਓ, ਕਿਹੜਾ ਪਿੰਡ ਜੇ?
ਰਸੂਲਪੁਰ।
ਤੇ ਕੀ ਗੱਲ ਤੁਹਾਡੇ ਬੇਟੇ ਨੂੰ ਕੀ ਗੱਲ ਹੋਈ ਹੈ?
ਅਹ ਸਿਲੰਡਰਾਂ ਤੇ ਜਾਂਦੇ ਸੀ, ਗੱਡੀ ਚਲਾਉਂਦਾ ਸਿਲੰਡਰਾਂ ਵਾਲੀ ਸੂਤਾਂ ਸਾਹਿਬਾਂ ਦੀ ਏਜੰਸੀ 'ਚ।
ਹਾਂਜੀ।
ਤੇ ਸਿਲੰਡਰ ਲਾ ਕੇ ਆਇਆ ਤੇ ਪੇਮੈਂਟਾਂ ਕੋਲ ਸੀ ਤੇ ਫੋਨ ਵੀ
ਵੀ ਜੀ ਇੱਥੇ ਕੈਮਰੇ ਵੱਲ।
ਹਾਂਜੀ।
ਤੇ ਖੋਹ ਕੇ ਲੈ ਗਏ। ਉਹਨਾਂ ਨਾਲ ਘੁਲਦਾ ਰਿਹਾ ਆ, ਪਰ ਉਹ ਕ- ਆਖਰੀ ਲ- ਖੜ ਕੇ ਤੇ ਉਹਨਾਂ ਗੋਲੀ ਵੀ ਮਾਰ ਦਿੱਤੀ ਆ।
ਕੀ ਨਾਂ ਵੀਰ ਦਾ ਨਾਂ ਕੀ?
ਪਰਮਜੀਤ।
ਉਮਰ?
ਉਮਰ ਹੋਣੀ ਤੀ ਚਾਲੀ ਸਾਲ ਦੀ ਹੋਣੀ ਉਮਰ।
ਤੇ ਇਹ ਕਿੱਥੋਂ ਸਿਲੰਡਰ ਲੈ ਕੇ ਜਾਂਦੇ ਰੋਜ਼?
ਅਵੇ ਬੱਚੇ ਉਹ ਜੀ ਸਿਲੰਡਰ ਸੂਦ ਸਾਹਿਬ ਦੀ ਏਜੰਸੀ ਨਹੀਂ ਆ ਬਾਈਪਾਸ ਗੋਇੰਦਵਾਲ, ਉੱਥੋਂ ਸਿਲੰਡਰਾਂ ਦੀ ਗੱਡੀ ਸਵੇਰੇ ਭਰਦੇ ਆ ਤੇ ਫਿਰ ਸਪਲਾਈ ਕਰਦੇ।
ਹਾਂਜੀ।
ਜੇ ਤੁਹਾਂ ਮੰਗਿਆ ਤੁਹਾਨੂੰ ਜੇ ਜਿੰਨੇ ਵੀ ਮੰਗਿਆ ਉਹਦੇ ਘਰ ਪਹੁੰਚਾਉਣਾ ਵਾ।
ਜੀ ਜੀ ਜੀ।
ਦੁਗਲਵਾਲਾ, ਅਹ ਬੰਗਾਲੀਪੁਰ, ਕਲੇਰਾ, ਇੱਧਰ ਕਿਹੜੇ ਇੱਧਰ ਪਿੰਡਾਂ ਵੱਲ ਸਾਰੇ ਅੱਗੇ ਪਿੱਛੇ ਜਿੱਥੋਂ ਦੇ ਕਨੈਕਸ਼ਨ ਆ ਨਾ ਉੱਥੇ ਉੱਥੇ ਜਾਂਦੇ ਲੈ ਕੇ।
ਹਾਂਜੀ ਹਾਂਜੀ।
ਕਿੰਨੇ ਕੁ ਵਜੇ ਗੋਲੀ ਵੱਜੀ ਹੈ?
ਇਹ ਜੀ ਸਾਨੂੰ ਨਹੀਂ ਹੁਣ ਪਤਾ ਚਾਰ ਦਾ ਜਾਂ ਪੰਜ ਦਾ, ਇੱਥੇ ਚਾਰ ਕੁ ਵਜੇ ਹੋਣੀ।
ਇਹ ਕੁਛ ਕੋਈ ਪੈਸੇ ਕੋਈ?
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਪਤਾ ਲੱਗਾ ਸਾਡੇ ਪਿੰਡ ਦਾ ਮੁੰਡਾ ਛੋਟਾ ਜਿਹਾ ਥਾਣੇ ਦੇ ਵਿੱਚ ਉਹ ਸਫਾਈ ਸਫੂਈ ਕਰਦਾ, ਬੜੇ ਉਹ ਵੀ ਗਰੀਬ ਹੈ ਤੇ ਉਹ ਸਫਾਈ ਸਫੂਈ ਕਰਦਾ, ਉਹ ਜਿਹੜਾ ਮੰਨੀ ਆ, ਉਹਨੇ ਕਿਤੇ ਸਾਡਾ ਉਹ ਨੁੱਕਰ ਤੇ ਘਰ ਆ ਤੇ ਉਹ ਉਹ ਨੰਬਰ ਨੰਬਰ ਲੱਭਾ ਫੋਨ ਫਾਨ ਤੋਂ ਲੈ ਕੇ ਖੋਹ ਕੇ।
ਹਾਂਜੀ ਹਾਂਜੀ।
ਜਦੋਂ ਨੰਬਰ ਉਹਨਾਂ ਕਿਸੇ ਮੁੰਡੇ ਦਾ ਵੇਖਿਆ ਤੇ ਉਹਨੇ ਆਖਿਆ ਪਰਮਜੀਤ ਜਿਹੜਾ ਉਹਨੂੰ ਗੋਲੀ ਵੱਜ ਗਈ ਆ ਤੇ ਇਹਨੇ ਹਿੰਮਤ ਨਹੀਂ ਆ ਰਹੀ, ਇਹ ਗੱਡੀ ਚਲਾ ਕੇ ਤੇ ਥਾਣੇ ਚਲੇ ਗਿਆ।
ਹਾਂਜੀ। ਤੇ ਵੀਰ ਜੀ ਪੈਸੇ ਵੀ ਕੋ ਖੋਏ ਗਏ ਕੋਈ?
ਪੈਸੇ ਵੀ ਖੋਏ।
ਕਿੰਨੇ ਕੁ ਪੈਸੇ ਲੱਗਦਾ ਕੋਈ?
ਪੈਸੇ ਜੀ ਸਿਲੰਡਰਾਂ ਦੇ ਪਤਾ ਨਹੀਂ, ਨਹੀਂ ਨਹੀਂ ਅੱਠ ਹਜ਼ਾਰ ਨਹੀਂ, ਅਵਲ ਤੇ ਜ਼ਿਆਦਾ ਹੀ ਹੋਣਾ ਵਾ।
ਚ- ਸਟਾਪ ਕਰੋ, ਸਟਾਪ, ਇੱਕ ਮਿੰਟ।
ਇਹ ਫੋਨ ਵੀ ਪੁੱਤ ਜੀ ਲੈ ਗਏ ਖੋਹ ਕੇ ਤੇ ਪੈਸੇ ਵੀ ਲੈ ਗਏ ਖੋਹ ਕੇ।
ਹੂੰ।
ਅਸੀਂ ਬੜੇ ਪੈਸੇ ਘੱਟ ਤੋਂ ਘੱਟ ਬਈ ਸੱਤਰ ਸਿਲੰਡਰ ਲਾ ਲਓ ਤੇ ਰੋਜ਼ ਦਾ ਉਹਨਾਂ ਦਾ ਲਾ ਲਓ ਨੌ ਸੌ ਰੁਪਈਆ ਲਾ ਲਓ, ਬਾਕੀ ਲਾ ਲਓ ਵੀ ਕਿੰਨੇ ਪੈਸੇ ਸੀ।
ਕਿੰਨੇ ਕ ਬੀਜੀ ਪੈਸੇ ਸੀ?
ਸੱਤ ਸੱਤ ਹਜ਼ਾਰ ਰੁਪਇਆ ਕੋਲ ਹੈਗਾ ਸੀ ਵੀਰ ਕੋਲ।
ਸੱਠ ਸੱਤ, ਹਾਂਜੀ ਹਾਂਜੀ, ਇੰਨਾ ਕਹੇਗਾ ਸੀ।
ਰੋਜ਼ ਇਦਾਂ ਹੀ ਹੁੰਦਾ ਸੀ ਕੰਮ ਕੰਮ ਕਰ ਜਾਂਦੇ ਰੋਜ਼ ਹੀ।
ਰੋਜ਼ ਦਾ ਹੀ ਹੁੰਦਾ ਸੀ, ਕਿਸੇ ਵੇਲੇ ਦੋ ਦਿਨਾਂ ਦੀਆਂ ਪੇਮੈਂਟਾਂ ਦੇ ਦੇ। ਕੱਲ ਨਹੀਂ ਹਿਸਾਬ ਜਮ੍ਹਾਂ ਕਰਾ ਕੇ ਤੇ ਅੱਜ ਅਜੇ ਕਰਾਉਣਾ ਹਿਸਾਬ ਤੇ ਕਾਵਾਂ ਚਿੜੀਆਂ ਨੂੰ ਰੋਟੀ ਪਾਉਂਦਾ ਹੁੰਦਾ ਸੀ ਤੇ ਉਹ ਰੋਟੀ ਸਵੇਰੇ ਲੈ ਕੇ ਤੇ ਰਾਤੀ ਪਾਉਣ ਗਿਆ ਸੀ।
ਤੇ ਪਤਾ ਲੱਗਾ ਹੁਣ ਵੀਰ ਦੇ ਜੇ ਗੋਲੀ ਲੱਗੀ ਨੂੰ ਕਿੱਥੇ ਖੜਿਆ ਤੁਸੀਂ?
ਹੁਣ ਇਹ ਸਰਕਾਰੀ ਹਸਪਤਾਲ ਵਾਲੇ ਐਡਮਿਟ ਨਹੀਂ ਕੀਤਾ, ਉਹ ਆਂਦੇ ਹੈ ਨਹੀਂ ਗੇ ਸਾਡੇ ਅੰਮ੍ਰਿਤਸਰ ਪ੍ਰਾਈਵੇਟ ਹਸਪਤਾਲ ਭੇਜਿਓ, ਅੱਜ ਛੁੱਟੀ ਆ, ਕੋਈ ਡਾਕਟਰ ਨਹੀਂ ਮਿਲਿਆ।
ਅੰਮ੍ਰਿਤਸਰ ਭੇਜਦਾ। ਤੇ ਜਦੋਂ ਵੀਰ ਘਰ ਆਇਆ ਉਹਨੇ ਦੱਸਿਆ ਵੀ ਕਿੰਨੇ ਬੰਦੇ ਸੀ ਜਿਹਨੇ ਮੇਰੇ ਕੋਲ ਪੈਸੇ ਖੋਏ?
ਦੋ ਜਣੇ ਸੀ, ਕਿਉਂ ਲੜੇ ਦੋ ਸੀ ਨਾ, ਤਿੰਨ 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 ਜਾਣੇ।
ਤਿੰਨ ਜਾਣੇ ਕਾਹਤੇ ਸੀ ਉਹ?
ਮੋਟਰਸਾਈਕਲ ਤੇ ਹੀ, ਤੇ ਉਹ ਪ- ਇਹਦੇ ਪੈਂਦੇ ਸੀ ਤੇ ਇਹ ਥੋੜਾ ਜਿਹਾ ਉਹਨਾਂ ਨਾਲ ਘੁਲਿਆ ਵਾ।
ਹੂੰ ਹੂੰ।
ਜਦੋਂ ਘੁਲਿਆ ਵਾ ਤੇ ਉਹਨਾਂ ਨੇ ਜਦੋਂ ਫੁੱਲ ਫਾਲ ਕੇ ਤੇ ਬਟੂਆ ਬਟੂਆ ਲੈ ਗਏ ਖ- ਖਿਲਾਰ ਕੇ ਤੇ ਜਾਂਦੇ ਜਾਂਦੇ ਗੋਲੀ ਮਾਰ ਗਏ ਉੱਥੋਂ।
ਤੇ ਪਰਿਵਾਰ ਚ ਕੌਣ ਕੌਣ ਹੈ? ਇਹਦੇ ਵੀਰ ਦੇ ਨਾਲ ਕੌਣ ਆ? ਬੱਚੇ ਕਿੰਨੇ ਨੇ?
ਦੋ ਹੀ ਆ ਜੀ, ਬੇਟਾ ਤੇ ਬੇਟੀ।
ਕੀ ਹੁਣ ਤੁਸੀਂ ਕੀ ਮੰਗ ਕਰਦੇ, ਸਰਕਾਰ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਜੇ ਵੀ ਤੁਹਾਡੇ ਜਿਹੜੇ ਬੱਚੇ ਤੇ ਗੋਲੀ ਮਾਰੀ ਆ, ਪੈਸੇ ਖੋਹੇ ਗਏ, ਕੀ ਕਹਿਣਾ ਚਾਹੁੰਦੇ ਤੁਸੀਂ?
ਤੇ ਪੈਸੇ ਹੀ ਸਾਨੂੰ ਮਿਲ ਜਾਣ, ਸਰਕਾਰੀ ਹਸਪਤਾਲ ਕੋਈ ਸਾਡਾ ਇਲਾਜ ਹੀ ਹੋ ਜੇ।
ਹੂੰ
ਠੀਕ ਹੈ ਨਾ, ਇਲਾਜ ਹੋ ਜਾਵੇ। ਤੇ ਨਿੱਕੇ ਨਿੱਕੇ ਬੱਚੇ ਆ, ਚਲੋ ਅਜੇ ਕਾਰੋਬਾਰ ਨਹੀਂ, ਪੜ੍ਹਦੇ ਆ ਬੱਚੇ, ਬੜੀ ਭੁੱਖ ਤੇ ਕੱਟਣ ਡਏ ਆ।
ਤੇ ਪੁਲਿਸ ਆਈ ਕੋਈ ਤੁਹਾਡੇ ਕੋਲ ਇੱਥੇ ਹੁਣ?
ਪੁ- ਹੁਣ ਨਹੀਂ ਪੁਲਿਸ ਆਈ, ਪੁਲਿਸ ਕੋਲੇ ਤੇ ਆਪ ਹੀ ਉਹ ਚਲਿਆ ਗਿਆ।
ਹਾਂ, ਅੱਛਾ, ਪੁਲਿਸ ਕੋ ਆਪ ਜਾ ਕੇ ਇਤਲਾਹ ਦਿੱਤੀ ਹੈ?
ਪੁ- ਹਿੰਮਤ ਨਹੀਂ ਹਾਰੀ, ਜਵਾਨ ਆ ਵੀ ਚੰਗਾ ਵੀ ਉਸ ਤਰ੍ਹਾਂ ਵੀ ਹਿੰਮਤ ਵਾਲਾ, ਤੇ ਗੋਲੀ ਲੱਗੀ ਤਾਂ ਗੱਡੀ ਦੇ ਵਿੱਚ ਬੈਠਾ ਜਦੋਂ ਚਲੇ ਗਏ ਆ ਤੇ ਗੋਲੀ ਲੱਗੀ ਤਾਂ ਬਹਿ ਗਏ ਤੇ ਫਿਰ ਹਸਪਤਾਲ ਉੱਥੇ ਪੁਲਿਸ ਕੋਲੇ ਰਿਪੋਰਟ ਲਿਖਾਈ।
ਹੂੰ
ਸਾਡੀਆਂ ਬੀਬੀਆਂ ਗਈਆਂ ਉੱਥੇ ਸ਼ਹਿਰ ਨੂੰ ਤੇ ਆਂਦੀਆਂ, ਪਰਮਜੀਤ ਦੀ ਗੱਡੀ ਅੱਜ ਇੱਥੇ ਥਾਣੇ ਕਿਉਂ ਲੱਗੀ ਆ? ਤੇ ਮੈਂ ਕਿਹਾ ਤੁਸੀਂ ਪਤਾ, ਆਂਦੀਆਂ ਸਾਨੂੰ ਕੀ ਪਤਾ ਸੀ ਵੀ ਇਹਨੂੰ ਗੋਲੀ ਮਾਰੀ ਆ।
ਜੀ।
ਉੱਥੇ ਫਿਰ ਥਾਣੇ 'ਚ ਲਿਖਾ ਕੇ ਫੇਰ ਪੁਲਿਸ ਗਈ ਨਾਲ, ਫੇਰ ਉੱਥੇ ਜਾ ਕੇ ਹਸਪਤਾਲ ਦਾਖਲ ਕਰਾਇਆ ਤੇ ਉਹਨਾਂ ਨੇ ਆਖਿਆ ਵੀ ਅੱਜ ਡਾਕਟਰ ਹੈ ਨਹੀਂ। ਮੈਂ ਵੀ ਗਈ ਆ, ਮੈਂ ਵੇਖਿਆ ਰੇੜੀ ਤੇ ਬਾਬੇ ਐਂਬੂਲੈਂਸ ਦੇ ਵਿੱਚ, ਪਤਾ ਨਹੀਂ ਹੁਣ ਪ੍ਰਾਈਵੇਟ ਕਰਾਏ।
ਇਹ ਸਭ ਤੋਂ ਵੱਡਾ ਪਰਿਵਾਰ ਚ?
ਇਹੋ ਜੀ ਮੇਰਾ ਇੱਕੋ ਬੇਟਾ, ਇੱਕ ਬੇਟੇ ਦੀ ਮੌਤ ਹੋਈ, ਅੱਗੇ ਮਰਿਆ,
ਚਲੋ ਮਾਰ ਸਰ।
ਉਹ ਵੀ ਮਰਿਆ ਇਹੋ ਹੀ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਹੌਸਲਾ ਕਰੋ। ਕੋਈ ਕੋਈ ਗੱਲ ਨਹੀਂ, ਹੌਸਲਾ ਕਰੋ।
ਆਇਆ ਭਾਜੀ ਘਰੇ।
ਨਿਆਣੇ ਤੇ ਹੁਣ ਇਹੋ ਕੁਛ ਮਹਾਰਾਜ ਤੱਤੀ ਵਾਹ ਬਚਾ ਕੇ ਰੱਖੇ ਰੱਬ।
ਮੇਰਾ ਕੱਲਾ ਕੱਲਾ ਬੇਟਾ।
ਕੋਈ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਬੜੀ ਹੱਥ ਦੇ ਕੇ ਰੱਖਿਆ ਕੀਤੀ ਹੈ ਜਿਹੜੀ ਗੱਲ ਹੈਗੀ ਆ। ਨਹੀਂ ਤੇ ਇਹਦਾ ਉਹ ਤਾਂ
ਹਾਂਜੀ, ਵੱਜੀ ਨਲਾਂ।
ਮੇਰੇ ਘਰ ਤੇ ਵੀ ਗਰੀਬੀ ਜੋ
ਮੁੰਡੇ ਨੂੰ ਸੱਚਾ ਵੀ ਦੋ ਟੱਬਰ ਪਾਲਦਾ ਸੀਗਾ।
ਕੋਈ ਨਹੀਂ ਸੀ।
ਦੋ ਟੱਬਰ ਪਾਲਦਾ ਸੀ, ਉਹਨਾਂ ਨੂੰ ਵੀ ਰੋਟੀ ਪਾਣੀ ਦਿੰਦਾ ਸੀ।
ਉਹਦੇ ਵੀ ਨਿੱਕੇ ਬੱਚੇ ਆ।
ਮੈਂ ਇਹਨਾਂ ਦਾ ਪਿਤਾ ਜੀ ਵੀ ਬੁੱਢਾ ਆ ਤੇ ਪੱਠੇ ਨਹੀਂ ਕੁਤਰੇ ਜਾਂਦੇ, ਇੱਥੇ ਕੁਤਰਦਾ ਇੱਕ ਰੁੱਗ ਤੇ ਬਹਿ ਜਾਂਦਾ, ਇੱਕ ਰੁੱਗ ਕੁਤਰਦਾ ਤੇ ਬਹਿ ਜਾਂਦਾ। ਮੈਂ ਕਿਹਾ ਮਈਆਂ ਵੇਚਦੇ, ਮਈਆਂ ਵੇਚ ਕੇ ਤੇ ਅਸੀਂ ਦੁੱਧ ਪਾਣੀ ਥੋੜਾ ਜਿਹਾ ਵੇਚ ਵੇਚ ਕੇ ਤੇ ਆਪਣਾ ਟਾਈਮ, ਇਕੱਲਾ ਵੀ ਕੀ ਕਰੂਗਾ?
ਉਹ ਵੀ ਅਟੈਕ ਹੋ ਜਾਂਦਾ ਉਹਨੂੰ ਝੱਟ ਝੱਟ ਹੀ।
ਉਹ ਵੀ ਟੈਕ ਹੋਇਆ, ਉਹ ਵੀ ਬਿਮਾਰ ਆ, ਉਹ ਵੀ ਨੀ ਕਾਹੇ ਜੋਗਾ। ਤੇ ਮੈਂ ਨਾਲ ਪੱਠਿਆਂ ਨੂੰ ਜਾਂਦੀ ਆ ਤੇ ਫਿਰ ਅਸੀਂ ਆਪਣਾ ਗੁਜ਼ਰ ਗੁਜ਼ਾਰਾ ਕਰਦੇ ਹਾਂ।
ਹਾਂ
ਬੜੀ ਬੜੀ ਮੁਸ਼ਕਲ ਆ।
ਬੜੀ ਸਾਡੀ ਮੁਸ਼ਕਲ ਆ।
ਇਹ ਕੀ ਨਾਂ ਵੀਰ ਜੀ ਆਪਣਾ ਜੀ?
ਮੇਰਾ ਨਾਮ ਪ੍ਰਤਾਪ ਸਿੰਘ।
ਤੇ ਜਿਹਦੇ ਵੀਰ ਨੂੰ ਗੋਲੀ ਵੱਜੀ ਉਹਦਾ ਨਾਂ ਕੀ ਸੀ?
ਉਹਦਾ ਨਾਮ ਪਰਮਜੀਤ ਸਿੰਘ।
ਕਾਹਦਾ ਕੰਮ ਕਰਦਾ?
ਉਹ ਸਿਲੰਡਰਾਂ ਦਾ ਕੰਮ ਕਰਦਾ ਸੀ।
ਕੀ ਗੱਲਬਾਤ ਕੀ ਹੋਈ ਸਾਰੀ ਅੱਜ?
ਵੀਡੀਓ ਸਿਲੰਡਰ ਲਾ ਕੇ ਇੱਧਰ ਘਾਟਾਂ ਥਾਣੀ ਆ ਰਿਹਾ ਸੀ ਤੇ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਤੇ ਪੇਮੈਂਟ ਖੋਲੀਆਂ ਸਾਰੀਆਂ ਤੇ ਫੋਨ ਵੀ ਲੈ ਗਏ ਉਹਦਾ।
ਹੂੰ ਹੂੰ ਹੂੰ
ਵੀਰ ਨੇ ਮੁਕਾਬਲਾ ਕੀਤਾ ਪਰ ਨਹੀਂ, ਉਹਨਾਂ ਦੇ ਜਦੋਂ ਗੋਲੀਆਂ ਵੱਜੀਆਂ ਫਿਰ ਬੇਵੱਸ ਹੋ ਗਿਆ। ਫਿਰ ਉਹਨੇ ਗੱਡੀ ਭਜਾਈ ਅਤੇ ਸਿਵ ਪਹਿਲਾਂ ਥਾਣੇ ਗਿਆ ਵਾ, ਥਾਣੇ ਰਿਪੋਰਟ ਕਰਾ ਕੇ ਫਿਰ ਸਿਵਲ ਹਸਪੀਟਲ ਚਲੇ ਗਿਆ, ਸਦਰ ਥਾਣਾ।
ਹੂੰ ਹੂੰ ਕਿਹੜਾ ਥਾਣਾ ਪੈਂਦਾ ਤੁਹਾਨੂੰ? ਥਾਣਾ ਸਦਰ ਪੈਂਦਾ।
ਹਾਂਜੀ, ਉਸ ਤੋਂ ਬਾਅਦ ਸਿਵਲ ਹਸਪੀਟਲ ਚਲੇ ਗਿਆ ਜੀ ਤੇ ਫਿਰ ਉੱਥੇ ਟ੍ਰੀਟਮੈਂਟ ਚੱਲਿਆ ਜੋ ਵੀ, ਫਿਰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ ਇਹਨਾਂ ਨੂੰ।
ਉਸ ਤੋਂ ਬਾਅਦ? ਹੂੰ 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 ਹੁਣ ਕੀ ਮੰਗ ਕਰਦੇ ਜਿਸ ਤਰ੍ਹਾਂ ਪਰਿਵਾਰ ਦੇ ਹਾਲਾਤ ਜਿੱਦਾਂ ਤੇ ਵੀ ਬਹੁਤ ਮਾਤੜ ਬੰਦੇ ਯਾਰ ਕਿੱਦਾਂ?
ਹਾਂਜੀ, ਬਹੁਤ ਗਰੀਬ ਬੰਦੇ ਆ, ਪੇਮੈਂਟਾਂ ਵੀ ਖੋਲੀਆਂ। ਵੇਖੋ ਸੱਤਰ ਸਿਲੰਡਰ ਹੀ, ਇਹ ਸਤਰਾਂ ਸਿਲੰਡਰਾਂ ਦੀਆਂ ਪੇਮੈਂਟਾਂ ਸੀ ਤੇ ਹੁਣ ਬਾਏ ਜਿਹੜੇ ਜਿੱਥੇ ਵੀ ਕੰਮ ਕਰਦੇ ਆ ਏਜੰਸੀ ਵਾਲਾ, ਉਹਨਾਂ ਪੈਸੇ ਤੇ ਮੰਗਣੇ ਇਹਨਾਂ ਕੋਲੋਂ, ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਹੂੰ ਜੀ ਬਿਲਕੁਲ।
ਤੇ ਦ- ਇਹੋ ਜਿਹੇ ਹਾਲਾਤਾਂ ਤੋਂ ਇਹ ਗੁਜ਼ਰ ਰਹੇ ਆ, ਗਰੀਬ ਬੰਦੇ ਆ।
ਹੂੰ
ਦੋ ਪਰਿਵਾਰ ਪਾਲ ਲਿਆ ਵੀਰ, ਇੱਕ ਵੀਰ ਦੀ ਇਹਦੇ ਬ੍ਰਦਰ ਦੀ ਡੈਥ ਹੋ ਚੁੱਕੀ ਹੈ।
ਹੂੰ ਪਹਿਲਾਂ ਲੱਤ ਹੂੰ
ਹਾਂਜੀ, ਤੇ ਇਸ ਲਈ ਇਨਸਾਫ ਦਿਵਾਓ।
ਪੂਰੇ ਕਰਦੇ ਨਾਲ ਕਰਨੇ ਉਹਨਾਂ ਦਾ ਕਹਿਣਾ ਹੀ
ਉਹਨਾਂ ਕਹਿਣੇ ਵੀ ਪੈਸੇ ਦਿਓ, ਹੋਰ ਸਾਡੀ ਕਿਸੇ ਨਾਲ ਰੰਜਿਸ਼ ਨਹੀਂ ਕੋਈ। ਮੇਰਾ ਵਿਹੜਾ ਸਾਰਾ ਹੀ ਮੇਰੇ ਨਾਲ ਆ, ਐ ਤੁੱਲੇ ਸਾਡੇ ਨਾਲ ਸਾਰੇ, ਕੋਈ ਨਹੀਂ ਮੇਰਾ ਬਰਖਲਾਫ ਸਾਡੇ ਨਾਲ ਕੋਈ ਆ। ਬਹੁਤ ਵਧੀਆ ਮੇਰਾ ਪਰਿਵਾਰ ਹੈ, ਬਹੁਤ ਵਧੀਆ ਹੀ ਚੱਲਦੇ ਆ।
ਭਾਜੀ ਆਇਆ ਹਾਂ।
ਬਾਪੂ ਜੀ ਆਪਣਾ
ਆਇਓ।
ਤੇ।
ਨਾਮ?
ਭਾਈ ਮੇਰਾ ਨਾਂ ਸੋਨੀ ਆ ਜੀ।
ਸੋਨੂ, ਤੇ ਜਿਹੜੀ ਗੋਲੀ ਵੱਜੀ ਪੰਮੇ ਨੂੰ, ਕੀ ਸਾਰੀ ਗੱਲਬਾਤ ਹੋਈ ਹੈ?
ਹਾਂਜੀ। ਇਹ ਸਰ ਗੱਲਬਾਤ ਇੱਦਾਂ ਕਿ ਵੀ ਪਿੰਡ ਨੂੰ ਚੱਲੇ ਸੀ, ਸ਼ਾਮਾਂ ਦੇ ਟਾਈਮਾਂ 'ਚ ਜਾਂਦੇ ਆ।
ਹੂੰ ਹੂੰ
ਇਹ ਕਹਿੰਦਾ ਵੀ ਮੇਰੇ ਪੇਟ 'ਚ ਪ੍ਰੋਬਲਮ ਆ, ਵੀ ਮੈਂ ਥੋੜ੍ਹਾ ਨਾ ਲੈਟਰਿਨ ਜਾਵਾਂ, ਗੱਡੀ ਉਹਨੇ ਥੱਲੇ ਲਾ ਕੇ ਨਾ ਉੱਥੋਂ ਤੇ ਮੈਂ ਬ- ਬਾਹਰ ਨੂੰ ਗਿਆ, ਬਾਹਰੋਂ ਆ ਕੇ ਬਾਹਰੋਂ ਆ ਕੇ ਤੇ ਮਤਲਬ ਮੈਨੂੰ ਮੈਂ ਮੈਂ ਫੋਨ ਦੇਖਣ ਡਿਆ ਹਾਂ।
ਹੂੰ ਹੂੰ ਹੂੰ
ਇੱਟਾਂ ਇੱਥੋਂ ਸੋ ਸੋ ਨਹੀਂ ਨਵਾਂ ਬਣਿਆ ਨਾਲਾ ਜਿਹਾ, ਉੱਥੇ ਦੋ ਇੱਟਾਂ ਰੱਖੀਆਂ, ਮੈਂ ਇੱਟਾਂ ਰੱਖ ਕੇ ਫੋਨ ਦੇਖਣ ਡਿਆ।
ਪਰ ਵੇਖੋ ਭਾਜੀ। ਹਾਂਜੀ ਹਾਂਜੀ, ਹਾਂ ਸਾਹਮਣੇ ਵੇਖੋ। ਹਾਂਜੀ।
ਮੈਂ ਫੋਨ ਰੱਖਤਾ ਗੱਡੀ, ਮੈਂ ਕਿਹਾ ਚੱਲ ਚੱਲ ਚੱਲੀਏ, ਤੇ ਉੱਧਰੋਂ ਦਫ਼ਤਰੋਂ ਸਾਨੂੰ ਫੋਨ ਆ ਗਿਆ ਵਾ ਵੀ ਹਿਸਾਬ ਦੋ ਆ ਕੇ।
ਹੂੰ ਠੀਕ ਹੈ
ਗੱਲ ਮੈਂ ਕੀਤੀ, ਮੈਂ ਸਰ ਆ ਗਏ, ਬਸ ਅਸੀਂ ਪੰਜਾਂ ਮਿੰਟਾਂ 'ਚ ਆ ਕੇ ਹਿਸਾਬ ਦਿੰਦੇ ਤੁਹਾਨੂੰ ਆ ਕੇ।
ਜੀ।
ਤੇ ਮੈਂ ਇੱਦਾਂ ਕਿ ਕਦੇ ਇੰਨੀ ਗੱਲ ਹੀ ਕਦੇ ਇਹ ਪੰਮੇ ਚਾਬੀ ਲਾਈ ਹੈ ਵਿੱਚ ਸਰ। ਇਹ ਪਹਿਲੋਂ ਪਿੱਛੇ ਨਾ ਇੱਥੇ ਇੱਕ ਨਹਿਰ ਚੱਲਦੀ ਜਿਹੜਾ ਦਰਿਆ, ਉੱਥੇ ਮੋਟਰਸਾਈਕਲ ਮੁੰਡਿਆ ਖਿਲਾਰਿਆ।
ਹਾਂ। ਅੱਛਾ।
ਇੱਕ ਮੁੰਡਾ ਮੋਟਰਸਾਈਕਲ ਉੱਥੇ, ਦੋ ਬੜੇ ਪਿਆਰ ਨਾਲ ਮੁੰਡੇ ਆਏ ਸਾਡੇ ਕੋਲ, ਸਾਨੂੰ ਨਹੀਂ ਪਤਾ ਵੀ ਇਹ ਕਿਹੜੇ ਚੱਕ 'ਚ ਆਏ ਕਿਹੜੇ ਨਹੀਂ।
ਅੱਛਾ।
ਤੇ ਮੈਂ ਕਲੀਨਰ ਸਾਈਡ ਥੱਲੇ ਖਲੋਤਾ ਹਾਂ, ਮੈਨੂੰ ਕਹਿੰਦੇ ਫੋਨ ਫੜਾ, ਤੇ ਅਸੀਂ ਸੋਚਿਆ ਵੀ ਖਲੋਣਾ ਪਿਸਤੌਲ ਉੱਦਾਂ ਵੀ ਅੱਜ ਕੱਲ੍ਹ ਲੁੱਟਾਂ ਖੋਹਾਂ ਇੱਥੇ ਬਹੁਤ ਜ਼ਿਆਦਾ ਹੁੰਦੀਆਂ ਉਸ ਜਗ੍ਹਾ ਦੇ ਉੱਤੇ ਜਿੱਥੇ ਕਿ ਅੱਜ ਹੋਈ ਆ ਇਹ ਵਾਰਦਾਤ।
ਹੂੰ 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 ਠੀਕ ਹੈ।
ਇਹ ਇਹ ਭਾਜੀ ਮੈਂ ਨਿਕਲ ਗਈ, ਉਹਨੇ ਮੇਰੇ ਪੈਰਾਂ 'ਚ ਗੋਲੀ ਮਾਰੀ ਮੁੰਡੇ ਨੇ।
ਅੱਛਾ।
ਮੈਂ ਤਾਂ ਉਹਦਾ ਗੱਡੀ 'ਚ ਵੜ ਗਿਆ।
ਅੱਛਾ।
ਸਾਨੂੰ ਕਹਿੰਦੇ ਫੋਨ ਫੜਾ ਦੇ।
ਅੱਛਾ।
ਤੇ ਸਾਨੂੰ ਕਹਿੰਦੇ ਫੋਨ ਫੜਾ ਦੇ, ਤੇ ਮੇਰੇ ਨਾਲ ਦੇ ਨੇ ਕਿਹਾ, ਮੈਂ ਕਿਹਾ ਫੋਨ ਫੜਾ ਦੇ, ਦਫਾ ਕਰ, ਜਦੋਂ ਅਸੀਂ ਚੱਲੀ ਆ ਗੋਲੀ ਇਸ ਦੀ।
ਆ ਅਰੇ, ਅੱਛਾ। ਹੂੰ ਹੂੰ ਕਿੰਨੇ ਜਾਣੇ ਸੀ ਉਹ?
ਉਹ ਨੇ ਤਿੰਨ ਜਣੇ ਭਾਜੀ।
ਕਾਤੇ ਮੋਟਰਸਾਈਕਲ ਤੇ ਸੀ?
ਮੋਟਰਸਾਈਕਲ ਤੇ ਸੀ।
ਮੋਟਰਸਾਈਕਲ ਕਿਹੜਾ ਹੈ?
ਮੋਟਰਸਾਈਕਲ ਨੇ ਵੇਖਿਆ, ਮੋਟਰਸਾਈਕਲ ਦੂਰ ਖਲਾ ਰਿਹਾ ਹੋਣਾ।
ਦੂਰ ਖਿਲਾਰੇ। ਅੱਛਾ, ਫਿਰ ਪੈਸੇ ਕੋਈ ਹੈਗੇ ਜੀ ਪਰਮ ਪਰਮਜੀਤ ਕੋ?
ਪੈਸਾ ਆਪ ਸਾਡੇ ਕੋਲ ਹੈਗਾ ਸੀ ਸਰ।
ਕਿੰਨੇ ਪੈਸੇ? ਤੇਰਾ ਖੋਇਆ ਕਿ ਤਾਂ ਪੰਮੇ ਦਾ?
ਪੰਮੇ ਦਾ ਹੋਇਆ ਫੋਨ ਜਦੋਂ ਵੀ ਇੱਕ ਮੁੰਡਾ ਸੀ ਪਤਲਾ ਜਿਹਾ, ਕਾਲੇ ਸਰੀਰ ਦਾ ਸੀ, ਰੋਡੀ ਤੇ ਦਾੜੀ ਆ ਥੋੜੀ ਜੀ।
ਅੱਛਾ।
ਤੇ ਪੰਮਾ ਨੇ ਉਹ ਹੱਥੀ ਪੈ ਗਿਆ ਤੇ ਪੰਮਾ ਪੰਮੇ ਨੂੰ ਫੜ ਲਿਆਂਦਾ ਵੀ ਜਾਂ ਮਾਰ ਦੋ ਮੈਨੂੰ, ਮਾਰ ਦੋ, ਇੱਧਰ ਚਲਾਓ ਗੋਲੀ।
ਹੂੰ ਹੂੰ
ਉਹ ਜਦੋਂ ਉਹਨੂੰ ਗਾੜੀ ਕੀਤਾ ਨਾ ਇਦਾਂ, ਫਿਰ ਉਹਨੇ ਦੂਸਰੇ ਨੇ ਦੂਰ ਹੋ ਗਿਆ ਨਾ ਬਲੋ ਉਹਦੇ, ਫਿਰ ਮੈਂ ਵੀ ਜਾਂ ਉਹਦੇ ਛਾਤੀ ਛੂਤੀ ਦੀ ਗੋਲੀ ਮਾਰਨੀ ਸੀ।
ਹੂੰ ਹੂੰ ਕਿੰਨੀਆਂ ਗੋਲੀਆਂ ਮਾਰੀਆਂ?
ਗੋਲੀ ਦੇਖੋ ਜੀ, ਆਰ ਪਾਰ ਹੋਈ ਉਹਦੇ ਤੇ।
ਕਿੱਥੇ ਵੱਜੀ? ਫਾਟਕ ਤੇ?
ਇੱਥੇ ਵੱਜੀ ਉਹਦੇ, ਨਾਲਾਂ 'ਚ ਵੱਜੀ ਉਹਦੇ ਜਿ- ਜਿੱਥੇ ਲੈਟਰਿੰਗ ਵਾਲਾ।
ਨਾਲਾਂ 'ਚ ਨਾਲਾਂ 'ਚ ਫਾਟਕ ਤੇ। ਫਿਰ ਪੰਮਾ ਗੱਡੀ ਚਲਾ ਕੇ ਆਪ ਇੱਥੇ ਆਇਆ, ਤੁਸੀਂ ਭੱਜ ਗਏ ਉਦੋਂ?
ਹਾਂ, ਮੈਂ ਖੂਨ ਪੰਮਾ ਖਾ ਉਹ ਆਪ ਭੱਜ ਕੇ ਫਿਰ ਆਪ- ਜੋ ਗੋਲੀ ਮਾਰ ਕੇ ਨਾ ਤਾਂ ਅਸੀਂ ਨਹੀਂ ਭੱਜੇ।
ਤੁਸੀਂ ਤੁਸੀਂ ਭੱਜ ਗਏ ਸੀ? ਅੱਛਾ।
ਅਸੀਂ ਉੱਥੇ ਮੁੜ ਕੇ ਮੇਰਾ ਜੋ ਕਹਿੰਦਾ ਕੀਤਾ ਰਿਵਾਲਵਰ ਤੇ ਮੈਂ ਫਿਰ ਕਿਹਾ ਨਹੀਂ ਕੋਤੇ ਦੂਜਾ ਨੂੰ ਕਹਿੰਦਾ ਦਾ ਭੈਣ ਚੋਦਾ।
ਹੁਣ ਹੁਣ ਇੱਥੇ ਕਿ- ਕਿਹਨਾਂ ਨੇ ਬੁਲਾਇਆ ਤੁਹਾਨੂੰ?
ਐਸ ਐਸ ਸਾਹਿਬ, ਐਸ ਐਸ ਸਾਹਿਬ।
ਹਾਂ, ਠੀਕ
ਹਾਂਜੀ।
ਸਰ, ਇੱਕ ਰਸੂਲਪੁਰ ਗੋਲੀ ਚੱਲਣ ਦੀ ਸਰ ਘਟਨਾ ਸਾਹਮਣੇ ਆਈ। ਕੀ ਸਰ ਮਾਮਲਾ ਕਰ ਕੀ ਕਾਰਵਾਈ ਕੀਤੀ ਗਈ?
ਉਹਦੇ ਹੁਣ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸਾਡੇ ਐਸਐਚਓ ਸਾਹਿਬ ਨੂੰ, ਕਸ਼ਮੀਰ ਸਿੰਘ ਜੀ ਨੂੰ, ਸਦਰ ਥਾਣੇ ਤਰਨਤਾਰਨ ਦੇ ਵਿੱਚ ਵੀ ਉੱਥੇ ਕੀ ਪਰਮਜੀਤ ਪੁੱਤਰ ਹਰਬੰਸ ਸਿੰਘ ਰਸੂਲਪੁਰ ਦਾ ਹੈਗਾ, ਇਹ ਗੈਸ ਏਜੰਸੀ 'ਚ ਕੰਮ ਕਰਦਾ ਹੈਗਾ, ਸੂਦ ਗੈਸ ਏਜੰਸੀ। ਤੇ ਇਹਦੇ ਨਾਲ ਇੱਕ ਇਹਦਾ ਕੈਲੰਡਰ ਸੀਗਾ ਤੇ ਇਹਨਾਂ ਨੇ ਵਾਸ਼ਰੂਮ ਵਾਸਤੇ ਗੱਡੀ ਰੋਕੀ ਆਪਣੀ। ਜਿੱਥੇ ਗੱਡੀ ਰੋਕੀ ਸੀ, ਉਹਦੇ ਤਿੰਨ ਮੁੰਡੇ ਪਹਿਲੇ ਖੜੇ ਸੀਗੇ ਤੇ ਜਿਸ ਵੇਲੇ ਉਹ ਵਾਸ਼ਰੂਮ ਕਰਨ ਲੱਗ ਪਏ ਤੇ ਉਹ ਤਿੰਨੋਂ ਮੁੰਡੇ ਇਹਦੇ ਕੋਲ ਆ ਕੇ ਕਹਿੰਦੇ ਵੀ ਸਾਨੂੰ ਆਪਣਾ ਮੋਬਾਈਲ ਦੇ ਦਿਓ। ਉਹ ਕਹਿੰਦਾ ਮੈਂ ਮੋਬਾਈਲ ਨਹੀਂ ਲੈਣਾ। ਇਹਨਾਂ ਦੇ ਹੱਥਾਂ ਪਾਈ ਹੋ ਗਈ। ਜਦ ਹੁਣ ਚੋਂ ਇੱਕ ਬੰਦੇ ਨੇ ਕੱਢ ਕੇ ਤੇ ਉਹਦੇ ਫਾਇਰ ਕੀਤੇ ਹੈਗੇ ਤੇ ਉਹਦੇ ਪੈਰ 'ਚ ਫਾਇਰ ਲੱਗਿਆ ਗਿਆ ਪਰਮਜੀਤ ਦੇ। ਉਹਨੂੰ ਹਸਪੀਟਲ ਭੇਜਿਆ ਹੈ, ਉਹਦਾ ਬਿਆਨ ਵਗੈਰਾ ਲਿਖਣਾ ਹੈਗਾ ਤੇ ਜੋ ਬਿਆਨ ਲਿਖਾਏਗਾ ਉਸ ਹਿਸਾਬ ਨਾਲ ਉਹਦੀ ਕਾਰਵਾਈ ਕੀਤੀ ਜਾਏਗੀ।
ਕੋਈ ਸਰ ਪੈਸਾ ਵੀ ਕੋਈ ਖੋਹ ਵੀ ਹੋਈ ਕੋਈ?
ਉਹ ਹੁਣ ਹਲੇ ਬਿਆਨ ਲਿਖਣਾ ਹੈਗਾ ਹਲੇ, ਜੇ ਬਿਆਨ 'ਚ ਲਿਖਾਏਗਾ, ਪੈਸੇ ਹੋਣਗੇ ਤੇ ਪਤਾ ਲੱਗ ਜਾਏਗਾ ਕਿੰਨੇ ਪੈਸੇ ਹੈਗੇ।
ਪਰਿਵਾਰ ਵਾਲੇ ਕਹਿ ਰਹੇ ਕੋਈ ਪੰਜਾਹ ਸੱਠ ਸੱਤ ਹਜ਼ਾਰ ਰੁਪਇਆ ਹੈਗਾ ਸੀ, ਰੱਖੋਗੇ ਲੈ ਕੇ ਜੀ ਉਹ।
ਪਰ ਜਿਹੜੇ ਮੌਕੇ ਤੇ ਪਰਿਵਾਰ ਨਹੀਂ ਨਾ ਸੀਗਾ, ਮੌਕੇ ਤੇ ਉਹੀ ਬੰਦਾ ਸੀਗਾ ਜਿਸ ਨੇ ਜਿਹਦੇ ਨਾਲ ਵਾਰਦਾਤ ਹੋਈ ਹੈਗੀ ਹੈ।
ਜੀ।
ਉਹ ਜੋ ਕਹੇਗਾ, ਭਾਵੇਂ ਪੰਜਾਹ ਹੋਣਗੇ ਭਾਵੇਂ ਦਸ ਹੋਣਗੇ, ਤੇ ਉਹ ਸਾਰੇ ਜੋ ਕਹੇਗਾ ਉਹੀ ਲਿਖਿਆ ਜਾਏਗਾ ਨਾਲ।
ਜੀ, ਠੀਕ ਹੈ, ਠੀਕ।
Thank you.